ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਹਨਾ। ਤੇ ਪਹਿਲਾਂ ਤੁਸੀਂ ਆਹ ਟੋਆ ਦੇਖੋ, ਤੁਹਾਨੂੰ ਦੱਸਦਾ ਇਹਦੇ ਬਾਰੇ ਵੀ ਟੋਆ ਕਾਹਦੇ ਵਾਸਤੇ ਪਟਾਇਆ। ਤੇ ਆਪਣੇ ਕੋਲੇ ਬਾਈ 4 ਕਿੱਲੇ ਪੈਲੀ ਦੇ ਆ, ਹਨਾ। ਉਹ ਮੰਡੀ ਤੋਂ ਲੈ ਕੇ ਜਿੱਥੇ ਆਹ ਦਰਖਤ ਆ, ਪਹਿਲਾਂ ਬਜ਼ੁਰਗਾਂ ਦੀਆਂ ਮੰਡੀਆਂ ਬਣਾਈਆਂ ਹੋਈਆਂ ਗੀਆਂ, ਉੱਥੋਂ ਲੈ ਕੇ ਆਹ ਸਰਕਾਰੀ ਖਾਲ ਜਾਂਦਾ ਤੇ ਉਹ ਜਾਮਨ ਤੋਂ ਗਾਹਾਂ ਜਾ ਕੇ ਸਰਕਾਰੀ ਖਾਲ ਆਉਂਦਾ। ਇੱਥੋਂ ਤੱਕ ਆਪਣੇ 4 ਕਿੱਲੇ ਪੈਲੀ ਦੇ ਆ, ਹਨਾ। ਤੇ ਦਿੱਕਤ ਕੀ ਆ ਬਾਈ, ਦੇਖੋ ਮੇਰੇ ਡੈਡੀ ਹੈ ਨਹੀਂ ਗੇ, ਮੇਰੇ ਡੈਡੀ ਦੀ ਡੈਥ ਹੋਈ ਨੂੰ ਬਾਈ ਹੋ ਗਿਆ ਮਤਲਬ ਵੀ ਕਾਫੀ 28-29 ਸਾਲ ਹੋ ਗਏ, ਹਨਾ। ਤੇ ਮੈਂ 2 ਕੁ ਮਹੀਨਿਆਂ ਦਾ ਸੀ ਉਦੋਂ। ਅਸੀਂ ਦੋ ਭਰਾ ਗੇ। ਮੇਰੇ ਡੈਡੀ ਵਰਗੇ ਦੋ ਭਰਾ ਹੁੰਦੇ ਸੀਗੇ ਬਾਈ, ਤੇ ਉਹਨਾਂ ਕੋਲੇ ਮਤਲਬ ਵੀ 12 ਕਿੱਲੇ ਪੈਲੀ ਦੇ, 6-6 ਕਿੱਲੇ ਪੈਲੀ ਦੇ ਆਉਂਦੇ ਸੀ, ਹਨਾ। ਚਲੋ ਦਾਰੂ ਪਿਆਲਾ ਪੀਂਦੇ ਸੀ ਬਾਈ, ਕੁਛ ਕੁ ਉਹਨਾਂ ਨੇ ਭੜਕਾਤੀ, ਥੋੜ੍ਹੀ ਮੋਟੀ ਰਹਿ ਗਈ ਉਹਨਾਂ ਕੋਲੇ, ਸਾਡੇ ਕੋਲੇ 4 ਕਿੱਲੇ ਰਹਿ ਗਏ। ਆ ਭਾਈ ਰੂਪਾ ਰੋਡ ਆ ਬਾਈ, ਪਹਿਲਾਂ ਤਾਂ ਬਤਕਾਰਾ ਐਂ ਕੀਤਾ, ਆਪ ਰੋਡਾਂ ਤੇ ਜ਼ਮੀਨਾਂ ਲੈ ਗਏ ਤੇ ਮੇਰੇ ਡੈਡੀ ਵਰਗਿਆਂ ਨੂੰ ਕਿੱਲਾ ਵਾਹੀ ਪਿੱਛੇ ਹਟਵੀਂ ਦੇ ਗਏ। ਹੁਣ ਤੁਸੀਂ ਐਂ ਦੇਖੋ ਬਾਈ, ਜਿਹੜੀ ਰੋਡ ਤੇ ਜ਼ਮੀਨ ਆ, ਉਹ ਕਿੱਲਾ ਜ਼ਮੀਨ ਦਾ 4 ਕਿੱਲਿਆਂ ਦੇ ਬਰਾਬਰ ਆ, ਹਨਾ। ਚਲੋ ਫਿਰ ਵੀ ਡੈਡੀ ਵਰਗੇ ਮੇਰੇ ਕਮਲੇ ਸੀ ਬਾਈ, ਚੁੱਪ ਚਪੀਤੇ ਸਹੀ ਗਏ। ਮੇਰੇ ਡੈਡੀ ਦੀ ਡੈਥ ਹੋ ਗਈ ਬਾਈ, ਚਲੋ ਦੂਜੇ ਜਿਉਂਦੇ ਜਾਗਦੇ, ਆਪਾਂ ਕਹਿਣਾ ਉਮਰਾਂ ਮੰਨਣ, ਹਨਾ। ਤੇ ਹੁਣ ਦਿੱਕਤ ਕੀ ਆ ਬਾਈ, ਲੋਕਾਂ ਕੋਲੇ ਕਹਿੰਦੇ ਫਿਰਦੇ ਆ ਵੀ ਉਹਨਾਂ ਨੇ ਸਾਡੀਆਂ ਜ਼ਮੀਨਾਂ ਵਿਕਾਤੀਆਂ, ਸਾਡੇ ਕੋਲ ਜ਼ਮੀਨ ਥੋੜ੍ਹੀ ਆ, ਇਹਨਾਂ ਨੇ ਫਾਰਮ ਪਾ ਲਏ ਜੀ, ਇਹਨਾਂ ਨੇ ਕਮਾਈਆਂ ਸ਼ੁਰੂ ਕਰਤੀਆਂ। ਬਾਈ ਤੁਸੀਂ ਐਂ ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿੱਠਾਂ 'ਚ ਹੱਥ ਮਾਰਦੇ ਆ, ਹਨਾ, ਮਿਹਨਤ ਕਰਦੇ ਆ, ਫੇਰ 2 ਰੁਪਈਏ ਬਣਦੇ ਆ। ਤੇ ਲੋਕਾਂ ਕੋਲੇ ਕਹਿੰਦੇ ਫਿਰਦੇ ਆ ਵੀ ਸਾਡੀਆਂ ਜ਼ਮੀਨਾਂ ਇਹਨਾਂ ਨੇ ਵਿਕਾਤੀਆਂ, ਉਹਨਾਂ ਨੇ। ਸਾਨੂੰ ਕੀ ਪਤਾ ਸੀ ਬਈ, ਅਸੀਂ ਛੋਟੇ ਸੀਗੇ। ਤੁਸੀਂ ਵੀ ਮਿਹਨਤਾਂ ਕਰੋ ਯਾਰ, ਮਿਹਨਤਾਂ ਕਰਕੇ ਅੱਗੇ ਜਾਓ। ਹੁਣ ਜਿਹੜੇ ਬੰਦੇ ਕੋਲ ਜ਼ਮੀਨਾਂ ਹੈ ਨਹੀਂ, ਦਿਹਾੜੀ ਦੱਪਾ ਕਰਕੇ ਦੋ ਟਾਈਮ ਦੀ ਰੋਟੀ ਤਾਂ ਉਹ ਵੀ ਪਰਿਵਾਰ ਪਾਲਦਾ ਆਪਦਾ। ਤੇ ਪਰ ਬਾਈ ਮੈਨੂੰ ਇੰਨਾ ਕੁ ਉਹ ਆਗਾ, ਤੇ ਅਸੀਂ ਹੁਣ ਕਰਾਉਣੀ ਆ ਬਾਈ ਜ਼ਮੀਨ ਦੀ ਮਿਣਤੀ, ਕੋਈ ਵੱਟ ਕਿੱਧਰ ਨੂੰ ਆ, ਕੋਈ ਕਿੱਧਰ ਨੂੰ ਆ। ਤੇ ਜਿਹੜਾ ਆਈ ਗਿਆ ਨਾ ਬਾਈ, ਮਾਰ ਮਾਰ ਕੇ ਜਿਹੜਾ ਤੁਹਾਨੂੰ ਟੋਆ ਦਿਖਾਇਆ ਗਾ ਮੈਂ, ਉਹਦੇ ਵਿੱਚ ਹੀ ਦੱਬਣੇ ਆਗੇ। ਕੁਛ ਹੋ ਜੇ ਬਾਈ, ਦੇਖੋ ਆਪਾਂ ਯਾਰੀਆਂ ਦੋਸਤੀਆਂ ਕਮਾਈਆਂ ਗੀਆਂ, ਪੈਸਾ ਨਹੀਂ ਕਮਾਇਆ ਗਾ ਆਪਾਂ, ਮਿੱਤਰਤਾ ਬਹੁਤ ਕਮਾਈ ਆ, ਇੱਕ ਫੋਨ ਤੇ ਬਹੁਤ ਬੰਦੇ ਇਕੱਠੇ ਹੋ ਜਾਂਦੇ ਆ। ਮੈਂ ਨਹੀਂ ਕਹਿੰਦਾ ਉਹ ਬੰਦੇ ਮਾੜੇ ਆ, ਉਹਨਾਂ ਕੋਲ ਵੀ ਬੰਦੇ ਹੋਣਗੇ, ਪਰ ਜਿੱਥੇ ਤੱਕ ਇੱਕ ਮੇਰੀ ਸੋਚ ਆ ਬਾਈ, ਮੈਂ ਇੰਨਾ ਅੱਕਿਆ ਪਿਆ, ਆਹ ਟੋਏ ਦੇ ਵਿੱਚ ਮਾਰ ਕੇ ਦੱਬੂੰ। 5-4 ਸਾਲਾਂ ਬਾਅਦ ਜਿਵੇਂ ਬਾਬਾ ਨਿਕਲਦਾ ਹੁੰਦਾ ਨਾ, ਤਪਸਵੀ ਬਾਬੇ ਨਿਕਲੇ ਹੁੰਦੇ, ਕੰਕਾਲ ਨਿਕਲਦੇ ਹੁੰਦੇ ਆ, ਉਵੇਂ ਹੀ ਨਿਕਲਣਗੇ ਇੱਥੋਂ। ਮੈਂ ਅੱਕਿਆ ਪਿਆ ਯਾਰ ਵੀ ਪਹਿਲਾਂ ਮੇਰੇ ਪਿਓ ਦਾਦਿਆਂ ਨਾਲ ਵੀ ਵਿਤਕਰਾ ਕੀਤਾ, ਹੁਣ ਸਾਡੇ ਨਾਲ ਵੀ ਉਹੀ ਗੱਲਾਂ ਚੱਲੀ ਜਾਂਦੀਆਂ। ਸਾਨੂੰ ਇਹ ਚੀਜ਼ਾਂ ਬਾਰੇ ਕੀ ਪਤਾ ਸੀ ਬਾਈ, ਜ਼ਮੀਨਾਂ ਜਾਇਦਾਦਾਂ ਬਾਰੇ ਯਾਰ। ਹੁਣ ਜਿਹੜੇ ਬੰਦੇ ਕੋਲ ਜ਼ਮੀਨਾਂ ਨਹੀਂ ਹੁੰਦੀਆਂ ਬਾਈ, ਦੋ ਟਾਈਮ ਦੀ ਰੋਟੀ ਤਾਂ ਉਹ ਵੀ ਖਾਈ ਜਾਂਦੇ ਆ। ਮੈਨੂੰ ਮੈਸੇਜ ਕਰਕੇ ਬਾਈ ਬਣ ਕੇ ਇਹ ਚੀਜ਼ ਜ਼ਰੂਰ ਦੱਸਿਓ ਵੀ ਜੇ ਇਹਦਾ ਕੋਈ ਹੋਰ ਹੱਲ ਹੈਗਾ ਮਿਣਤੀ ਤੋਂ ਬਿਨਾਂ ਜਾਂ ਕੋਈ ਹੋਰ, ਤੇ ਮੈਨੂੰ ਬਾਈ ਬਣ ਕੇ ਮੈਸੇਜ ਕਰਕੇ ਦੱਸੋ। ਨਹੀਂ ਆਹ ਟੋਆ ਇਹਨਾਂ ਵਾਸਤੇ ਪਟਾਇਆ ਵਾ, ਦੱਬ ਦੱਬ ਕੇ ਮਿੱਟੀ 'ਚ ਭੈਣ ਚੋਦਾਂ ਦੇ JCB ਨਾਲ ਮਿੱਟੀ ਪਾਊਂ ਉੱਤੇ, ਸਾਲਾ ਫੇਰ ਦੇਖੀ ਜਾਊ, ਚਾਹੇ ਜੇਲ੍ਹਾਂ ਕੱਟਣੀਆਂ ਮਨਜ਼ੂਰ ਆ। ਆਹ ਟੋਆ ਇਹਨਾਂ ਵਾਸਤੇ ਹੀ ਆਗਾ, ਠੀਕ ਆ। ਇਹ ਜ਼ਮੀਨਾਂ ਜਾਇਦਾਦਾਂ ਬਾਈ ਆਪਾਂ ਨੂੰ ਵੀ ਪਤਾ ਵੀ ਇੱਥੇ ਹੀ ਰਹਿ ਜਾਂਦੀਆਂ। ਮੇਰੇ ਡੈਡੀ ਵਰਗੇ ਮਰ ਗਏ, ਉਹ ਕਿਹੜਾ ਹਿੱਕ ਤੇ ਧਰ ਕੇ ਲੈ ਗਏ, ਮੈਂ ਮਰ ਜੂੰ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜੂੰ। ਪਰ ਜਿਹੜੀ ਚੀਜ਼ ਬਚ ਗਈ ਯਾਰ, ਉਹਨੂੰ ਹੁਣ ਅਸੀਂ ਖੋਹ ਕਿਵੇਂ ਦੇਵਾਂਗੇ, ਹਨਾ? ਜਾਂ ਮੇਰੀ ਮਾਤਾ ਵਰਗਿਆਂ ਨੂੰ ਪਤਾ ਹੋਵੇ, ਪਹਿਲਾਂ ਉਹ ਅਨਪੜ੍ਹ ਸੀਗੇ, ਵੀ ਆਹ ਸਾਡੀਆਂ ਜ਼ਮੀਨਾਂ ਇੰਨੀਆਂ, ਉਹਨਾਂ ਦੀਆਂ ਇੰਨੀਆਂ, ਵੀ ਆਪਾਂ ਨਾ ਵੇਚੀਏ। ਕੀ ਪਤਾ ਬਾਈ ਦਾਰੂ ਪਿਆਲਾ ਪੀਂਦੇ ਸੀ, ਨਾ ਪੀਂਦੇ ਯਾਰ। ਜੇ ਮੇਰਾ ਡੈਡੀ ਜਿਉਂਦਾ ਹੁੰਦਾ ਬਾਈ, ਉਹ ਵੀ ਚੱਕ ਦਿੰਦਾ। ਸਾਡੇ ਕੋਲੇ ਆਹ 4 ਕਿੱਲੇ ਕਿਵੇਂ ਰਹਿਣੇ ਸੀਗੇ, ਸਾਡੇ ਕੋਲੇ ਵੀ ਨਾ ਰਹਿੰਦੇ, ਠੀਕ ਹੈ ਨਾ? ਤੇ ਮੈਸੇਜ ਕਰਕੇ ਬਾਈ ਬਣ ਕੇ ਮੈਨੂੰ ਦੱਸਿਓ ਵੀ ਜੇ ਇਹਦਾ ਕੋਈ ਹੋਰ ਹੱਲ ਹੁੰਦਾ, ਹਨਾ। ਅਸੀਂ ਬਹਿ ਕੇ ਵੀ ਗੱਲਬਾਤ ਕਰਕੇ ਦੇਖੀ, ਪਰ ਲੋਕਾਂ ਕੋਲੇ ਨਾ ਬਾਈ ਉਹ ਐਂ ਕਹੀ ਜਾਂਦੇ ਆ, ਉਹਨਾਂ ਨੇ ਸਾਡੀਆਂ ਜ਼ਮੀਨਾਂ ਵਿਕਾਤੀਆਂ ਜੀ, ਸਾਥੋਂ ਉਹ ਅੱਗੇ ਲੰਘ ਗਏ, ਉਹ ਉਹ ਕਰੀ ਜਾਂਦੇ ਆ, ਉਹ ਕੰਮ ਤੇ ਲੱਗੇ ਵੇ ਆ, ਉਹ ਆਪਦਾ ਫਾਰਮ ਪਾਈ ਬੈਠੇ ਆ ਜੀ। ਬਾਈ ਮਿਹਨਤ ਕਰਦੇ ਆ ਸਵੇਰ ਤੋਂ ਲੈ ਸ਼ਾਮ ਤੱਕ ਦੋਨੇ ਭਰਾ ਅਸੀਂ, ਫੇਰ 2 ਰੁਪਈਏ ਜੁੜਦੇ ਆ ਬਾਈ, ਹਨਾ। ਤੇ ਪਰ ਮੈਂ ਨਹੀਂ ਕਿਸੇ ਨੂੰ ਮਾੜਾ ਚੰਗਾ ਕਹਿੰਦਾ, ਪਰ ਐਤਕੀਂ ਵਾਰ ਅਸੀਂ ਕਰਾਉਣੀ ਆ ਮਿਣਤੀ। ਜੇ ਕੋਈ ਮਿਣਤੀ ਦੇ ਵਿੱਚ ਆ ਗਿਆ ਬਾਈ, ਤਾਂ ਟੱਕਰੇ ਜ਼ਰੂਰ ਹੋਣਗੇ, ਚਾਹੇ ਉਹ ਸਾਨੂੰ ਮਾਰ ਦੇਣ, ਚਾਹੇ ਅਸੀਂ ਉਹਨਾਂ ਨੂੰ ਮਾਰ ਦਈਏ। ਤੇ ਪਰ ਮੈਂ ਇੰਨਾ ਕੁ ਆਹ ਟੋਆ ਹਜੇ ਤੱਕ ਭਰਾਇਆ ਨਹੀਂ ਜਿਹੜਾ ਤੁਹਾਨੂੰ ਦਿਖਾਇਆ, ਇਹ ਟੋਏ ਦੇ ਵਿੱਚ ਐਂ ਸਿੱਟੂੰ ਭੈਣ ਦੇ ਯਾਰਾਂ ਨੂੰ, ਜਿਵੇਂ ਮੁਰਗੀਆਂ ਮਰੀਆਂ ਐਵੇਂ ਸਿੱਟਦੇ ਹੁੰਦੇ ਆਪਾਂ ਦੱਬਣ ਵਾਸਤੇ।
ਆਈਂ ਸਿੱਟੂ ਚਾਹੇ ਕੁਛ ਹੋ ਜੇ। ਆਹ ਟੋਆ ਉਹਨਾਂ ਵਾਸਤੇ ਆ, ਹਜੇ ਮੈਂ ਤਾਂ ਕਰਕੇ ਬੰਦ ਨਹੀਂ ਕਰਾਇਆ। ਫਿਰ ਸਾਨੂੰ ਵੀ ਪਤਾ ਬਾਈ ਯਾਰ, ਅਸੀਂ ਪਟਵਾਰੀਆਂ ਨਾਲ ਗੱਲ ਕਰੀ ਬੈਠੇ ਆਂਗੇ। ਸਾਡੀਆਂ ਜ਼ਮੀਨਾਂ ਮਤਲਬ ਵੀ ਜਿਹੜੀਆਂ ਕੋਈ ਖਾਲ ਕਿੱਧਰ ਜਾਂਦਾ, ਕੋਈ ਭੈਣ ਨੇ ਪਹੀ ਕਿੱਧਰ ਜਾਂਦੀ ਆ, ਅਸੀਂ ਇੰਨੇ ਇੰਨੇ ਹਿੱਸੇ ਭੈਣ ਨੇ ਪਹੀਆਂ 'ਚ ਪਾਈ ਬੈਠੇ ਸੀ, ਫਿਰ ਵੀ ਚੁੱਪ ਕਰ ਗਏ, ਹਨਾ। ਤੇ ਪਰ ਐਤਕੀ ਵਾਰ ਬਾਈ ਇੱਕ ਪਾਸਾ ਹੋਣੀ ਹੋਣਾਗਾ। ਤੇ ਜੇ ਕਿਸੇ ਨੂੰ ਕੋਈ ਹੋਰ ਰਾਹ ਪਤਾ ਹੋਵੇ ਵੀ ਬਾਈ ਐਂ ਕਰ ਲਓ, ਐਂ ਕਰ ਲਓ, ਬਾਈ ਬਣ ਕੇ ਦੇਖੋ, ਸੋਸ਼ਲ ਮੀਡੀਆ ਆਪਣਾ ਸਾਰਾ ਪਰਿਵਾਰ ਹੁੰਦਾ। ਤੇ ਜੇ ਬਿਨਾਂ ਲੜਾਈ ਤੋਂ ਵੀ ਕੰਮ ਸੁਲਝਦਾ ਬਾਈ, ਆਪਾਂ ਕਹਿੰਦੇ ਆ ਉਹ ਵੀ ਸੁਲਝ ਜੇ, ਚੰਗੀ ਗੱਲ ਆ ਵੀ ਲੜਾਈਆਂ ਪੜਾਈਆਂ 'ਚ ਕੀ ਰੱਖਿਆ, ਸਾਰਾ ਕੁਛ ਇੱਥੇ ਹੀ ਰਹਿ ਜਾਂਦਾ। ਪਰ ਮੈਨੂੰ ਪਤਾ ਬਾਈ ਉਹ ਬੰਦੇ ਕੁੱਤੇ ਆ ਸਾਲੇ, ਲਾਲਚੀ ਆ ਪੈਸੇ ਟਕੇ ਦੇ, ਤੇ ਆਪਾਂ ਨੂੰ ਕੋਈ ਉਹ ਦਿੱਕਤ ਨਹੀਂ, ਹਨਾ। ਜੇ ਮੇਰਾ ਪਿਓ ਜਿਉਂਦਾ ਹੁੰਦਾ ਬਾਈ, ਉਹ ਵੀ 4 ਕਿੱਲੇ ਚੱਕ ਦਿੰਦਾ, ਫਿਰ ਅਸੀਂ ਵੀ ਦਿਹਾੜੀਆਂ ਹੀ ਕਰਨੀਆਂ ਸੀ ਬਾਈ। ਪਰਿਵਾਰ ਤਾਂ ਪਾਲਣੀ ਆ, ਦਿਹਾੜੀਦਾਰ ਕਿਹੜਾ ਪਰਿਵਾਰ ਪਾਲਦੇ ਨਹੀਂ, ਹਨਾ ਬਾਈ। ਤੇ ਅਸੀਂ ਆਹ ਫਾਰਮ ਪਾਇਆ ਬਾਈ, ਇਹ ਵੀ ਮੈਂ ਲੋਨ ਚੱਕ ਕੇ ਕਿਵੇਂ ਨਾ ਕਿਵੇਂ 2 ਰੁਪਏ ਕਿਸੇ ਭਰਾ ਤੋਂ ਮੰਗ ਕੇ, ਤੋਂ ਮੰਗ ਕੇ ਫੇਰ ਪਾਇਆ ਮੈਂ। ਫੇਰ ਦਿਹਾੜੀਆਂ ਦੱਪੇ ਕਰਕੇ ਆਪਦਾ ਮਤਲਬ ਵੀ ਰੋਟੀ ਖਾਣ ਜੋਗੇ ਹੋਏ ਆ ਦੋ ਟਾਈਮ ਦੀ, ਹਨਾ। ਆਪਾਂ ਕਹਿੰਦੇ ਆ ਵੀ ਸਾਰੇ ਆਪਦੇ ਪਰਿਵਾਰ ਨੂੰ ਖੁਸ਼ ਰੱਖੋ ਯਾਰ, ਦੋ ਟਾਈਮ ਦੀ ਰੋਟੀ ਮਿਲੀ ਜਾਂਦੀ ਆ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰੋ। ਪਰਮਾਤਮਾ ਤੋਂ ਡਰ ਕੇ ਕਹਿੰਦੇ ਹੁੰਦੇ ਆ ਬਾਈ, ਨਾ ਤਾਂ ਅੱਜ ਤੱਕ ਕਿਸੇ ਦਾ ਮਾੜਾ ਕੀਤਾ ਤੇ ਨਾ ਵਾਹਿਗੁਰੂ ਕਰਾਵੇ। ਆਪਦੇ ਪਰਿਵਾਰ ਨਾਲ ਹੱਸਦੇ ਖੇਡਦੇ ਆ, ਦੋ ਟਾਈਮ ਦੀ ਰੋਟੀ ਚਾਹੇ ਨੂਣ ਨਾਲ ਖਾ ਲਈਏ, ਚਾਹੇ ਬੱਕਰੇ ਨਾਲ ਖਾ ਲਈਏ, ਉਹ ਲਹਿਦਾ ਗੱਲ ਆ ਬਾਈ, ਹਨਾ। ਜੇ ਮਿਹਨਤ ਕਰਾਂਗੇ ਤਾਂ ਚੰਗੀ ਰੋਟੀ ਮਿਲ ਜਾਣੀ, ਨਾ ਮਿਹਨਤ ਘੱਟ ਕਰਾਂਗੇ, ਰੋਟੀ ਫਿਰ ਵੀ ਆਪਾਂ ਨੂੰ ਮਿਲਣੀ ਮਿਲਣੀ ਆ। ਮੈਂ ਕਹਿਣਾ ਵੀ ਉਹ ਵਾਹਿਗੁਰੂ ਤੋਂ ਡਰ ਕੇ ਕਹਿਣਾ ਬਾਈ। ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਆ, ਕਿਸੇ ਬਾਈ ਕੋਈ ਬੰਦਾ ਕਹਦੇ ਕੋਈ ਮਾੜੀ ਸੰਗਤ 'ਚ ਖੜ੍ਹੇ ਆ ਜਾਂ ਉੱਥੇ ਤਾਂਸ ਕੁੱਟੀ ਜਾਂਦੇ ਜਾਂ ਕੁਛ ਹੋਰ ਆ, ਬਾਈ ਆਪਦੇ ਕੰਮ ਤੇ ਇੱਕ ਮਤਲਬ ਆ। ਆਪਾਂ ਕਹਿੰਦੇ ਆ ਵੀ ਬਾਈ ਆਪਦੇ ਪਰਿਵਾਰ ਨੂੰ ਆਪਾਂ ਖੁਸ਼ ਰੱਖੀਏ, ਚਾਹੇ ਘੱਟ ਕਮਾਈਏ ਚਾਹੇ ਵੱਧ ਕਮਾਈਏ, ਹਨਾ। ਮੇਰਾ ਇਹੀ ਬਾਈ ਥਿਊਰੀ ਆ, ਮੈਂ ਆਪਦੇ ਪਰਿਵਾਰ ਨੂੰ ਖੁਸ਼ ਰੱਖਣ ਦੀ ਪੂਰੀ ਫੁੱਲ ਕੋਸ਼ਿਸ਼ ਕਰਦਾ। ਪਰ ਸਾਲੇ ਜਿਹੜੇ ਸਰੀਕ ਹੁੰਦੇ ਨਾ ਬਾਈ, ਉਹ ਸਰੀਕ ਹੀ ਰਹਿੰਦੇ ਹੈਗੇ। ਅਸੀਂ ਤਾਂ ਫਿਰ ਵੀ ਮੰਨਦੇ ਆ ਬਾਈ ਸਾਡੇ ਆਪਦੇ ਆ, ਪਰ ਨਹੀਂ ਬਾਈ, ਉਹ ਨਹੀਂ ਨਾ ਮੰਨਦੇ। ਸਾਲੇ ਇੰਨੀਆਂ ਮਤਲਬ ਵੀ ਲੋਕਾਂ ਕੋਲੇ ਚੁਗਲੀਆਂ ਕਰਦੇ ਆ ਵੀ ਆਹ ਕਰ ਲਿਆ ਜੀ ਉਹਨਾਂ ਨੇ, ਆਹ ਕਰ ਲਿਆ। ਬਾਈ ਆਪਾਂ ਇਹ ਚੀਜ਼ਾਂ ਤੋਂ ਦੂਰ ਆ, ਨਾ ਤਾਂ ਕਿਸੇ ਨੂੰ ਮਾੜਾ ਕਹੀਏ ਤੇ ਨਾ ਕਹਾਈਏ। ਤੇ ਜੇ ਕਿਸੇ ਕੋਲੇ ਬਾਈ ਮੈਸੇਜ ਕਰਕੇ ਦੱਸਿਓ, ਜੇ ਕਿਸੇ ਕੋਲੇ ਹੋਰ ਤਰੀਕਾ ਹੋਵੇ, ਬਹਿ ਕੇ ਵੀ ਗੱਲਬਾਤ ਕਰਕੇ ਦੇਖ ਲਈ ਬਾਈ। ਤੇ ਹੁਣ ਅਸੀਂ ਗੱਲਬਾਤ ਕੀਤੀ ਵੀ ਆ ਬਾਈ, ਆਵਦੀ ਮਿੰਤੀ ਗਿਣਤੀ ਤਾਂ ਕਰਾਉਣੀ ਕਰਾਉਣੀ ਆ, ਦੇਖੋ ਹਨਾ, ਮਿੰਤੀ ਗਿਣਤੀ ਕਰਾਵਾਂਗੇ ਤੇ ਜੇ ਨਾ ਬਾਈ ਉਹ ਸੈੱਟ ਆਏ ਤੇ ਐਕਟਿਵਾ ਭਜਾ ਭਜਾ ਕੇ ਜਾਂ ਤਾਂ ਸਾਨੂੰ ਉਹ ਕੁੱਟਣਗੇ ਜ਼ਮੀਨਾਂ 'ਚ, ਜਾਂ ਲਟਾ ਲਟਾ ਕੇ ਉਹਨਾਂ ਨੂੰ ਕੁੱਟ ਕੇ ਸਾਲਾ ਟੋਆ ਭਰ ਕੇ ਮਿੱਟੀ ਦਾ ਫੇਰ ਦੱਬੂ ਉਹਨਾਂ ਨੂੰ, ਵਿੱਚ ਹੀ ਦੱਬੂ। ਜਿਵੇਂ ਬਾਬਾ ਨਿਕਲਦਾ ਹੁੰਦਾ, ਕੰਕਾਲ ਨਿਕਲਦੇ ਹੁੰਦੇ ਸਾਲੇ, ਐਂ ਨਿਕਲਣਗੇ ਫਿਰ 5-4 ਸਾਲਾਂ ਬਾਅਦ। ਕੁਛ ਹੋ ਜੇ ਬਾਈ ਯਾਰ, ਐਤਕੀ ਵਾਰ ਐਂ ਹੋਣੀ ਹੋਣਾਗਾ। ਕਤੱਤਾਂ ਕਰਦੇ ਆ ਬਾਈ ਯਾਰ, ਨਹੀਂ ਝੱਲਿਆ ਜਾਂਦਾਗਾ। ਜਦੋਂ ਆਪਾਂ ਨਹੀਂ ਮਾੜਾ ਚੰਗਾ ਕਹਿੰਦੇ ਨਾ ਕਿਸੇ ਨੂੰ, ਤੇ ਸਾਲਾ ਜੇ ਕੋਈ ਕਹਿੰਦਾਗਾ ਤੇ ਝੱਲਿਆ ਆਪਾਂ ਤੋਂ ਵੀ ਨਹੀਂ ਜਾਂਦਾ ਹੁੰਦਾ, ਹਨਾ। ਇਹ ਤੁਹਾਨੂੰ ਵੀ ਪਤਾ ਬਾਈ, ਹਰੇਕ ਨਾਲ ਹੁੰਦੀ ਹੁੰਦੀ ਹੈ ਇਹ ਚੀਜ਼ਾਂ। ਸਰੀਕ ਸਰੀਕ ਕਹਿੰਦੇ ਹੁੰਦੇ ਆ, ਇਹ ਤਾਂ ਸਰੀਕ ਆ, ਪਰ ਆਪਾਂ ਫਿਰ ਵੀ ਕਹਿੰਦੇ ਆ ਨਾ ਯਾਰ ਆਪਣੇ ਆਹ ਲੱਗਦੇ ਆ, ਨਾ ਯਾਰ ਆਪਣੇ ਆਹ ਲੱਗਦੇ ਆ। ਆਪਾਂ ਫਿਰ ਵੀ ਕੋਈ ਮਾੜਾ ਚੰਗਾ ਕਿਸੇ ਨੂੰ ਕਹਿੰਦਾ ਕੋਈ ਆਪਦੇ ਨੂੰ, ਅਸੀਂ ਫਿਰ ਵੀ ਜਾ ਕੇ ਮਗਰ ਖੜ੍ਹਦੇ ਆ, ਨਾ ਯਾਰ ਵੀ ਨਾ ਆਪਣਾ ਆਪਦਾ ਖੂਨ ਆ। ਪਰ ਬਾਈ ਖੂਨ ਚਿੱਟੇ ਹੋ ਗਏ ਇੱਥੇ। ਹੁਣ ਆਹੀ ਕੰਮ ਰਹਿ ਗਿਆ ਇਕੱਲਾ ਪੈਸਾ ਟਕਾ, ਉਹ ਤੋਂ ਖੋਹ ਲਓ ਜੀ, ਆਪਦੀਆਂ ਜੇਬਾਂ ਭਰ ਲਓ, ਉਹਨੂੰ ਮਾਰ ਦਿਓ, ਆਪਦੇ ਘਰ ਭਰ ਲਓ। ਪਰ ਆਪਾਂ ਤੋਂ ਇਹ ਚੀਜ਼ਾਂ ਬਾਈ ਹੁੰਦੀਆਂ ਨਹੀਂ। ਆਪਾਂ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੋ ਟਾਈਮ ਦੀ ਰੋਟੀ ਦੇ ਦੇ, ਸਾਨੂੰ ਕੁਛ ਨਹੀਂ ਚਾਹੀਦਾ ਹੋਰ, ਮੇਰਾ ਪਰਿਵਾਰ ਖੁਸ਼ ਹੋਵੇ ਬਸ, ਹਨਾ। ਤੇ ਮੈਸੇਜ ਕਰਕੇ ਬਾਈ ਜ਼ਰੂਰ ਦੱਸਿਓ ਯਾਰ। ਦੇਖ ਟੈਨਸ਼ਨ ਤਾਂ ਹੋਈ ਜਾਂਦੀ ਆ, ਹਨਾ, ਵੀ ਪਿਓ ਸਿਰ ਤੇ ਨਹੀਂ ਯਾਰ, ਇਕੱਲੀ ਮਾਂ ਗੀ, ਉਹਨੂੰ ਵੀ ਐਂ ਆ ਵੀ ਜੇ ਕੁਛ ਹੋ ਗਿਆ ਵੀ ਮੇਰਾ ਕੌਣ ਆ ਮਗਰੋਂ। ਪਰ ਬਾਈ ਸਾਥੋਂ ਹੁਣ ਨਹੀਂ ਸਹਿਆ ਜਾਂਦਾ, ਪਾਣੀ ਸਿਰ ਉੱਤੋਂ ਦੀ ਲੰਘ ਗਿਆ, ਹਨਾ।
ਤੇ ਮਿੰਨਤੀਆਂ ਗਿਣਤੀਆਂ ਬਾਈ ਜ਼ਰੂਰ ਕਰਾਵਾਂਗੇ। ਤੇ ਜੇ ਕਿਸੇ ਕੋਲੇ ਹੋਰ ਸੁਝਾਅ ਹੋਇਆ ਤਾਂ ਮੈਸੇਜ ਕਰਕੇ ਮੈਨੂੰ ਜ਼ਰੂਰ ਦੱਸਣਾ ਵੀ ਬਾਈ ਤੂੰ ਐਂ ਨਹੀਂ, ਆਹ ਕਰ ਲਾ, ਆਹ ਗਲਤ ਆ, ਸਹੀ ਆ, ਸਹੀ ਨਹੀਂ, ਆਹ ਗਲਤ ਆ, ਆਹ ਕਰ ਲਾ। ਮੈਂ ਤੁਹਾਡੇ ਮਗਰ ਵੀ ਬਾਈ ਲੱਗ ਕੇ ਦੇਖੂੰਗਾ, ਹਨਾ। ਕਿਉਂ ਲੱਗੂੰ ਤਾਂ ਬਾਈ, ਦੇਖੋ ਸੋਸ਼ਲ ਮੀਡੀਆ ਆਪਣਾ ਮੈਂ ਭਰਾ ਮੰਨਦਾ, ਮੈਂ ਡੇਲੀ ਬਲੌਗ ਬਣਾ ਕੇ, ਵੀਡੀਓ ਬਣਾ ਕੇ ਤੁਹਾਨੂੰ ਹਸਾਉਣਾ ਵੀ ਆ, ਤੁਹਾਨੂੰ ਜਾਣਕਾਰੀ ਦੀਆਂ ਵੀਡੀਓ ਵੀ ਦਿੰਦਾ, ਹਨਾ। ਤੇ ਆਪਾਂ ਭਰਾ ਯਾਰ, ਤੇ ਜਦੋਂ ਮੇਰਾ ਮਨ ਦੁਖਦਾ, ਤੁਹਾਡਾ ਵੀ ਹੱਕ ਬਣਦਾ ਵੀ ਤੁਸੀਂ ਮੈਸੇਜ ਕਰਕੇ, ਕਮੈਂਟ ਕਰਕੇ ਮੈਨੂੰ ਦੱਸੋ ਵੀ ਬਾਈ ਐਂ ਨਾ ਕਰ ਯਾਰ, ਐਂ ਕਰ ਲਾ। ਮੈਂ ਤੁਹਾਡੀ ਮੰਨੂਗਾ ਬਾਈ, ਤੁਸੀਂ ਮੇਰੇ ਭਰਾ ਹੋ। ਜੇ ਤੁਸੀਂ ਮੈਸੇਜ ਕਰਕੇ ਐਂ ਕਹਿ ਦੋਗੇ ਵੀ ਬਾਈ ਬੰਦ ਕਰ ਦੇ ਸਾਰਾ ਕੁਛ ਯਾਰ, ਹਨਾ, ਵੀ ਰਹਿਣ ਦੇ ਮਿੰਨਤੀਆਂ ਗਿਣਤੀਆਂ ਨੂੰ, ਮੈਂ ਉਹ ਵੀ ਨਹੀਂ ਕਰਾਉਂਦਾ, ਹਨਾ। ਤੇ ਧੰਨਵਾਦ ਬਾਈ ਸਾਰਿਆਂ ਦਾ ਯਾਰ, ਦੱਸਿਓ ਜ਼ਰੂਰ ਬਾਈ ਮੈਨੂੰ।